ਸਜ਼ਾ ਦਿਓ, ਸਜ਼ਾ ਦਿਓ। ਬੀਜੇਪੀ ਸਰਕਾਰ ਹਾਏ ਹਾਏ, ਬੀਜੇਪੀ ਸਰਕਾਰ ਹਾਏ ਹਾਏ, ਬੀਜੇਪੀ ਸਰਕਾਰ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ, ਹਰਿਆਣਾ ਪ੍ਰਸ਼ਾਸਨ ਮੁਰਦਾਬਾਦ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੀਜੇਪੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਬੀਜੇਪੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ
ਹਰਿਆਣੇ ਦੇ ਵਿੱਚ ਆਈਪੀਐਸ ਆਫੀਸਰ, ਜਿਹੜੇ ਕਿ ਸੀਨੀਅਰ ਆਈਪੀਐਸ ਆਫੀਸਰ ਸੀ, A D G P ਦੇ ਰੈਂਕ ਦੇ ਉੱਤੇ ਸੀ, ਉਹਨਾਂ ਦੀ ਵਾਈਫ ਸੀਨੀਅਰ ਆਈਏਐਸ ਆਫੀਸਰ ਹੈ ਔਰ ਕਿਉਂਕਿ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਸੀ, ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੰਨਾ ਕੁ ਪਰੇਸ਼ਾਨ ਕੀਤਾ ਗਿਆ ਕਿ ਇਹੋ ਜਿਹਾ ਕਾਬਲ ਆਫੀਸਰ ਪਿਛਲੇ ਦਿਨੀਂ ਆਤਮ ਹੱਤਿਆ ਕਰ ਗਿਆ। ਔਰ ਆਤਮ ਹੱਤਿਆ ਕਰਨ ਤੋਂ ਪਹਿਲਾਂ ਉਹਨਾਂ ਨੇ ਸਾਰੇ ਦੇ ਸਾਰੇ ਉਹਨਾਂ ਪੁਲਿਸ ਆਫੀਸਰਸ ਦੇ ਨਾਮ ਲਿਖੇ ਚਿੱਠੀ ਦੇ ਵਿੱਚ, ਜਿਨ੍ਹਾਂ ਨੇ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨੀਆਂ ਦਿੱਤੀਆਂ। ਅੱਜ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਅਜੇ ਤੱਕ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ, ਉਹਦਾ ਨਾ ਤਾਂ ਪੋਸਟਮਾਰਟਮ ਹੋ ਸਕਿਆ। ਕੱਲ੍ਹ ਧੱਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਹਰਿਆਣੇ ਦੇ ਪ੍ਰਸ਼ਾਸਨ ਨੇ, ਪਰ ਉਹਨਾਂ ਦੀ ਪਤਨੀ ਨੇ ਉਹਦਾ ਵਿਰੋਧ ਕੀਤਾ। ਦੁਬਾਰਾ ਫੇਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਸੀ ਉਹ ਹਸਪੀਟਲ ਦੇ ਵਿੱਚੋਂ ਲੈ ਆਂਦੀ। ਇੱਕ ਪਾਸੇ ਕੁਝ ਦਿਨ ਪਹਿਲਾਂ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ, ਉਹ ਵੀ ਐਸਸੀ ਭਾਈਚਾਰੇ ਦੇ ਵਿੱਚੋਂ ਨੇ, ਉਹਨਾਂ ਦੇ ਉੱਤੇ ਜੁੱਤੀ ਸੁੱਟਣ ਵਰਗੀ ਘਿਨਾਉਣੀ ਘਟਨਾ ਜਿਹੜੀ ਸਾਡੇ ਸਾਹਮਣੇ ਆਈ। ਉਸ ਤੋਂ ਬਾਅਦ ਇਹ ਏਡੀ ਵੱਡੀ ਘਟਨਾ ਹੈ ਜਿਹਦੇ ਵਿੱਚ ਇੱਕ ਆਈਪੀਐਸ ਆਫੀਸਰ, ਸੀਨੀਅਰ ਆਈਪੀਐਸ officer ਆਤਮ ਹੱਤਿਆ ਕਰ ਲੈਂਦਾ ਹੈ। ਉਹਦੇ ਕਿਹੋ ਜਿਹੇ ਹਾਲਾਤ ਜਿਹੜੇ ਉਹ ਬਣਾ ਦਿੱਤੇ ਗਏ ਹੋਣਗੇ ਜਿਹਦੇ ਕਰਕੇ ਉਹਨੂੰ ਇਹ ਆਤਮ ਹੱਤਿਆ ਕਰਨੀ ਪਈ। ਅਸੀਂ ਇਹ ਮੰਗ ਕਰ ਰਹੇ ਹਾਂ ਅੱਜ ਕੈਂਡਲ ਲਾਈਟ ਦੇ ਰੂਪ ਦੇ ਵਿੱਚ ਕੈਂਡਲ ਜਿਹੜੀਆਂ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਜਿੱਥੇ ਦੇ ਰਹੇ ਹਾਂ, ਉੱਥੇ ਅਸੀਂ ਸਿਸਟਮ ਦੇ ਉੱਤੇ ਇੱਕ ਸਵਾਲ ਜਿਹੜੇ ਉਹ ਖੜ੍ਹੇ ਕਰ ਰਹੇ ਹਾਂ ਕਿ ਜਦੋਂ ਦਬੇ ਕੁਚਲੇ ਸਮਾਜ ਦੇ ਵਿੱਚੋਂ ਕੋਈ ਆਪਣੀ ਲਿਆਕਤ ਦੇ ਨਾਲ ਇਹਨਾਂ ਉੱਚ ਅਹੁਦਿਆਂ ਤੱਕ ਪਹੁੰਚਦਾ ਤੇ ਕੁਝ ਲੋਕਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ, ਜਿਹਦੇ ਕਰਕੇ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨੀ ਦਿੱਤੀ ਜਾਂਦੀ ਹੈ। ਅਸੀਂ ਕੋਈ ਸਤਾਰ੍ਹਵੀਂ ਸੈਂਚੁਰੀ ਦੇ ਵਿੱਚ ਗੱਲ ਨਹੀਂ ਕਰ ਰਹੇ, ਅਸੀਂ ਇੱਕੀਵੀਂ ਸਦੀ ਦੇ ਵਿੱਚ ਅੱਜ ਗੱਲ ਕਰ ਰਹੇ ਹਾਂ। ਵੀਹ ਸੌ ਪੱਚੀ ਦੇ ਵਿੱਚ ਜੇ ਇਹੋ ਜਿਹੀ ਘਟਨਾ ਬਾਰ-ਬਾਰ ਮੁਲਕ ਦੇ ਵਿੱਚ ਵਾਪਰ ਰਹੀ ਹੈ ਤਾਂ ਸੁਸਾਇਟੀ ਨੂੰ, ਸਾਰੇ ਜਿੰਨੇ ਸਮੂਹ ਨੇ ਸੁਸਾਇਟੀ ਦੇ, ਉਹਨਾਂ ਨੂੰ ਇਕੱਤਰ ਹੋ ਕੇ ਸੋਚਣਾ ਪਊਗਾ ਕਿ ਕਮੀ ਕਿਸ ਜਗ੍ਹਾ ਦੇ ਉੱਤੇ ਹੈ। ਕੀ ਸਾਡੀ ਮਾਨਸਿਕ ਸਥਿਤੀ ਅਜੇ ਇੱਥੋਂ ਤੱਕ ਨਹੀਂ ਪਹੁੰਚ ਸਕੀ ਕਿ ਅਸੀਂ ਬਰਾਬਰਤਾ ਦੀ ਜਿਹੜੀ ਆ ਉਹ ਗੱਲ ਕਰੀਏ? ਕੀ ਬਰਾਬਰਤਾ ਜਿਹੜੀ ਆ ਉਹ ਸਿਰਫ ਭਾਸ਼ਣਾਂ ਤੱਕ ਸੀਮਤ ਰਹਿ ਗਈ ਹੈ? ਅਸੀਂ ਕੁਝ ਉਹਨਾਂ ਲੋਕਾਂ ਨੂੰ ਵੋਟ ਬੈਂਕ ਸਮਝ ਲਿਆ, ਜਿਹੜੇ ਲੋਕ ਅੱਜ ਸਮਾਜ ਦੇ ਵਿੱਚ ਸਾਡੇ ਬਰਾਬਰ ਦੇ ਹਿੱਸੇਦਾਰ ਨੇ, ਸਾਡੇ ਵਾਂਗੂ ਪੜ੍ਹੇ ਲਿਖੇ ਨੇ, ਅਸੀਂ ਸਾਰੇ ਇਕਜੁੱਟਤਾ ਦੇ ਨਾਲ ਅੱਜ ਇਹ ਸੁਨੇਹਾ ਜਿਹੜਾ ਉਹ ਦੇਣਾ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀਆਂ ਵੰਡੀਆਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ।
ਪੰਨੂ ਸਾਹਿਬ, ਕਿਵੇਂ ਦੇਖੇ ਏਡੀਜੀ ਵੱਲੋਂ ਇੱਕ ਸੁਸਾਈਡ ਨੋਟ ਵੀ ਦਿੱਤਾ ਗਿਆ ਜੀ, ਵੱਡੇ ਅਧਿਕਾਰੀਆਂ ਦੇ ਨਾਮ ਹੈ, ਕੀ ਲੱਗਦਾ ਹਰਿਆਣਾ ਸਰਕਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਅਜੇ ਕੋਈ ਸ਼ੱਕ ਰਹਿ ਹੀ ਨਹੀਂ ਗਿਆ। A D G P level ਦਾ ਵਿਅਕਤੀ ਜਿਹੜਾ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਹੋ ਕੇ ਉਹਨੇ ਆਤਮ ਹੱਤਿਆ ਕਰ ਲਈ ਹੈ। D G P ਦਾ ਨਾਮ ਹੈ ਉਹਦੇ ਵਿੱਚ ਸਿੱਧਮ ਸਿੱਧਾ। ਅਜੇ ਤੱਕ D G P ਨੂੰ ਉਹਦੇ ਅਹੁਦੇ ਤੋਂ ਨਾ ਫਾਰਗ ਕੀਤਾ ਗਿਆ। ਕਦੀ ਕਹਿੰਦੇ ਉਹਨੂੰ ਛੁੱਟੀ ਤੇ ਭੇਜ ਦੇਣਾ, ਕਦੇ ਕੁਝ ਕਹਿੰਦੇ ਆ, ਕਦੇ ਕੁਝ ਕਹਿੰਦੇ ਆ। ਅਜੇ ਤੱਕ ਇਸ ਮਸਲੇ ਦੇ ਉੱਤੇ ਤੁਸੀਂ ਸੋਚ ਕੇ ਦੇਖੋ, ਜਿਹਦੀ ਪਤਨੀ ਆਈਏਐਸ ਆਫੀਸਰ ਔਰ ਉਹਦੇ ਬੱਚੇ ਜਿਹੜੇ ਉਹ ਕਿਸ ਮਾਨਸਿਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੋਣਗੇ ਕਿ ਉਹਨਾਂ ਦੇ ਘਰ ਦੇ ਮੇਨ ਜੀ ਜਿਹੜਾ ਉਹਦੀ ਮ੍ਰਿਤਕ ਦੇਹ ਹਸਪੀਟਲ ਦੇ ਵਿੱਚ ਪਿਛਲੇ ਪੰਜ ਦਿਨ ਤੋਂ ਪਈ ਹੈ।